ਗੱਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਅੱਜ ਬਹੁਤ ਸੋਹਣੇ ਪਸ਼ੂ ਆਏ ਨੇ, ਵਧੀਆ ਕੁਆਲਿਟੀ ਵਾਲੇ, ਨਿੱਕੇ ਰੇਟ ਵੱਡੇ ਰੇਟ ਆ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਨਵੇਂ ਫਾਰਮ ਦੀ ਚ ਪਹਿਲੀ ਵੀਡੀਓ ਆ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਵਧੀਆ ਪਸ਼ੂ ਕੁਆਲਿਟੀ ਵਾਲੇ, ਕੱਲੇ ਕੱਲੇ ਦੀ ਕਰਦੇ ਹਾਂ ਬਾਈ ਨਾਲ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਹਾਂ, ਵਧੀਆ, ਠੀਕ ਠਾਕ ਜੀ।
ਹੋਰ ਮਾਣਾ ਜੀ?
ਹਾਂ, ਵਧੀਆ, ਠੀਕ ਠਾਕ ਜੀ।
ਹੋਰ ਭੋਲਾ ਜੀ?
ਵਧੀਆ ਵੀਰ ਜੀ। ਜਿੰਨੇ ਭੈਣ ਭਰਾ ਤੁਹਾਨੂੰ ਬਹੁਤ ਜ਼ਿਆਦੀਆਂ ਵੀਰ ਜੀ, ਸਾਰੀ ਸੰਗਤ ਨੂੰ ਸੰਯੋਗ ਦਿੱਤਾ ਜਿਹੜਾ ਤੁਹਾਨੂੰ ਆਈ ਜਾਣੀ।
ਵਧਾਈਆਂ ਹੋਣ ਮਾਣਾ ਜੀ ਬਹੁਤ ਬਹੁਤ ਤੁਹਾਨੂੰ। ਭੋਲਾ, ਤੁਹਾਨੂੰ ਵਧਾਈਆਂ ਹੋਣ ਬਹੁਤ ਬਹੁਤ।
ਸਾਰੀ ਸੰਗਤ ਵੀਰ ਜੀ ਦਿਲੋਂ ਜਿਹੜੀ ਪਿਆਰ ਕਰਦੀ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਵੀਰ ਜੀ,
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਸੱਤ ਅੱਠ ਨਗ ਹੈਗੇ ਆ ਟੌਪ ਦੇ।
ਠੀਕ ਜੀ। ਹਾਂਜੀ।
ਤੇ ਮਈਆਂ ਤੁਹਾਨੂੰ ਪਤਾ ਵੀ ਹਰ ਵਕਤ ਚਲੋ ਫਾਰਮ ਬਣਦਾ ਰਿਹਾ ਆਪਣਾ ਨਾਲ ਤੇ ਨਾਲ ਨਾਲ ਮਾਲ ਵੇਚਦੇ ਰਹੇ ਆ।
ਹਾਂਜੀ। ਹਾਂਜੀ ਹਾਂਜੀ।
ਤੇ ਮ- ਇਹ ਵੀਰ ਜੀ ਮਿਹਨਤ ਕਰਕੇ ਆ।
ਮਿਹਨਤ ਕਰਕੇ।
ਪਹਿਲੋਂ ਆਪਣਾ ਇੱਕ ਇੱਥੇ ਛੋਟਾ ਇੱਕੋ ਸ਼ੈੱਡ ਹੁੰਦਾ ਸੀ ਤੇ ਉਹ ਚ ਮਾਲ ਵੇਚਦੇ ਹੁੰਦੇ ਹਾਂ।
ਹਾਂਜੀ ਹਾਂਜੀ। ਹਾਂਜੀ।
ਗੱਲ ਆ ਵੀ ਵੀਰ ਹੌਲੀ ਹੌਲੀ ਕੋਈ ਵੀ ਕੰਮ ਨੂੰ ਟਾਈਮ ਲੱਗਦਾ, ਪੰਜ ਸੱਤ ਸਾਲ ਵੀਰ ਲੱਗਦੇ ਜਿਹੜੀ ਗੱਲ।
ਟਾਈਮ ਲੱਗਦਾ। ਬਿਲਕੁਲ ਸਹੀ ਗੱਲ ਹੈ।
ਜੇ ਅਸੀਂ ਘਰ ਮਈਆਂ ਦੁੱਧ ਤੇ ਵੀ ਲਾਉਂਦੇ ਆ ਨਾ, ਤੇ ਜਦੋਂ ਆਪਣਾ ਦੋ ਕੁਇੰਟਲ ਘਰ ਦਾ ਦੁੱਧ ਬਣਾਉਣਾ ਆ ਤੇ ਉਹਨੂੰ ਵੀ ਟਾਈਮ ਲੱਗਦਾ, ਉਹਨੂੰ ਵੀ ਟਾਈਮ ਲੱਗਦਾ।
ਹਾਂਜੀ। ਉਹਨੂੰ ਟਾਈਮ ਲੱਗਣਾ।
ਕੋਈ ਪੰਜ ਚਾਰ ਨਾਲ ਜਾਨਵਰ ਘਰ ਦੇ ਕੱਟੀਆਂ ਰਲਦੀਆਂ, ਕੁਝ ਮਈਆਂ ਮੁੱਲ ਆਉਂਦੀਆਂ, ਤੇ ਫੇਰ ਕੰਮ ਕੋਈ ਵੀ ਕੰਮ ਹੈ ਵੀਰ ਟਾਈਮ ਲਾ ਕੇ ਫੇਰ ਪੈਰ ਜੰਮਦੇ, ਫੇਰ ਪੈਰ ਜੰਮਦੇ, ਫੇਰ ਗੱਲ ਬਣਦੀ ਆ।
ਹਾਂਜੀ। ਬਿਲਕੁਲ ਸਹੀ ਗੱਲ ਜੀ। ਲਾ ਕੇ ਪਿਆਰ ਜੰਮਦੇ, ਸਹੀ ਗੱਲ ਜੀ।
ਤੇ ਚਲੋ ਵਾਹਿਗੁਰੂ ਦੀ ਕਿਰਪਾ ਬਾਬੇ ਦੀਪ ਸਿੰਘ ਦੀ ਤੇ ਵੀਰ ਜੀ ਪਰਮਾਤਮਾ ਦੀ ਦੇਣ ਆ ਸਭ ਕੁਝ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮਾਲ ਵੀਰ ਜੀ ਹੁਣ ਵਧੀਆ ਤੋਂ ਵਧੀਆ ਟੌਪ ਟੌਪ ਦਾ ਮਾਲ ਆਇਆ ਕਰੂਗਾ।
ਹਾਂਜੀ।
ਤੇ ਮਾਲ ਤੁਹਾਨੂੰ ਪਤਾ ਵੀਰ ਜੀ ਮਹੀਂ ਅੱਗੇ ਚੰਗੀ ਜੇ ਸ਼ੌਕੀਨ ਆ, ਬਾਕੀ ਸ਼ੁਰੂ ਤੋਂ ਇੱਕੋ ਗੱਲ ਕਹੀ ਵੀ ਮਹੀਂ ਮਹੀਂ ਦਾ ਮੁੱਲ ਆ, ਮਹੀਂ ਮਹੀਂ ਦਾ ਮੁੱਲ ਆ।
ਮਹੀਂ ਮਹੀਂ ਦਾ ਮੁੱਲ ਆ। ਕਈ ਵਪਾਰ ਲੈਣੇ ਆ, ਚੰਗੇ ਪਸ਼ੂ ਮਰਦ ਸਾਰੇ ਖਰੀਦਣੇ ਆ, ਵੇਚਣੇ ਆ, ਹਨਾ।
ਤੇ ਵਪਾਰ ਆ ਵੀਰੇ ਆਪਣਾ, ਜਿਹੜੀ ਗੱਲ ਆ ਜਿਹੜੀ ਅਸੀਂ ਤੇ ਲਾਉਣਾ ਮੁੱਲ ਵੀ ਵੱਡੀ ਮਹੀਂ ਆ ਤੇ ਵੱਡੀ ਦਾ ਮੁੱਲ ਲੱਗੂਗਾ, ਛੋਟੀ ਦੀ ਛੋਟੀ ਲੱਗੂ।
ਹਾਂਜੀ, ਨਿੱਕੀ ਦਾ ਨਿੱਕੇ ਦਾ।
ਗਾਹਕ ਆਪਣੇ ਕੋਲ ਹਰ ਲੈਵਲ ਦਾ ਹੈਗਾ, ਜਿਹੜੀ ਗੱਲ ਆ ਵੀ ਹਰ ਭਾਗਾਂ ਦਾ ਗਾਹਕ ਆ, ਜਿਹਨੇ ਕਹਿੰਦੇ ਤੋਕੜ ਗਾਂ ਲੈਣੀ ਉਹਨੇ ਤੋਕੜ ਹੀ ਲੈਣੀ।
ਹਰ ਲੈਵਲ ਦਾ, ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਫਾਰਮ ਆਪਣੇ ਕੋਲ ਤਾਂ ਕਰਕੇ ਅਸੀਂ ਖੁੱਲਾ ਤਾਂ ਬਣਾਇਆ ਵੱਡਾ ਵੀ ਹਰ ਤਰ੍ਹਾਂ ਦਾ ਜਾਨਵਰ ਇੱਕ ਵੀਰ ਭਰਾ ਨੂੰ ਦੇ ਸਕੀਏ, ਜਿਹੜੀ ਗੱਲ ਆ।
ਠੀਕ ਹੈ ਵੀਰ ਜੀ।
ਤੇ ਜਾਨਵਰ ਟੌਪ ਤੋਂ ਟੌਪ ਦੇ ਕੁਆਲਿਟੀ ਵਾਲੇ ਅੱਜ ਛੋਟੇ ਭਾਅ ਦੀਆਂ ਮਈਆਂ ਵੀ ਹੈਗੀਆਂ, ਵੱਡੀਆਂ ਵੀ।
ਹਾਂਜੀ। ਹਾਂਜੀ।
ਤੇ ਐਂਡ ਤੱਕ ਸਾਰੀ ਵੀਡੀਓ ਵੇਖਿਓ ਤੇ ਸਾਰੇ ਜਿੰਨੇ ਵੀਰ ਭਰਾ ਸੰਗਤ ਆਪਣੀ ਵੀਡੀਓ ਵੇਖਦੀ ਹੈ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਚਲੋ ਠੀਕ ਹੈ। ਧੰਨਵਾਦ ਵੀਰ ਜੀ।
ਹਾਂਜੀ, ਤੇ ਕੱਲੀ ਕੱਲੀ ਮੈਂ ਬਾਰੇ ਦੱਸ।
ਠੀਕ ਹੈ ਜੀ। ਹੋਰ ਭੋਲਾ ਜੀ ਠੀਕ ਠਾਕ? ਹਾਂਜੀ ਵੀਰ ਜੀ।
ਇਹ ਮੈਂ ਵੀਰ ਸੂਈ ਆ, ਸੂਈ ਆ ਮਹੀਂ, ਪਰ ਜਿਹੜਾ ਵੀ ਵੀਰ ਭਰਾ ਮਹੀਂ ਲਊਗਾ ਨਾ ਇੱਕ ਨਾ ਮੈਂ ਤੇ ਥੱਲੇ ਪਵੇ ਆ ਕੱਟੀ ਮਗਰ ਆ ਤੇ ਸੂਈ ਨੂੰ ਦਿਨ ਹੈਗੇ ਦਸ, ਤੇ ਜਿਹੜਾ ਮਰਜ਼ੀ ਵੀਰ ਭਰਾ ਕੱਟੀ ਮਗਰ ਆ ਗਈ।
ਇਹ ਸੂਈ ਜੀ ਮੈਂ। ਹਾਂਜੀ। ਠੀਕ ਜੀ। ਦਾ ਕੱਟੀ ਮਗਰ ਆ ਗਈ। ਠੀਕ ਹੈ ਜੀ।
ਅਸਲ ਮੈਂ ਆ ਪਿਓਰ ਹਿਸਾਰ ਇਲਾਕੇ ਦੀ ਕੁਆਲਿਟੀ ਵਾਲੀ ਮਹੀਂ ਆ, ਦੁੱਧ ਵਾਲੀ ਵੱਡੀ
ਹਾਂਜੀ। ਠੀਕ ਜੀ। ਲੰਮੀ ਤੌਰ ਤੇ ਭੋਲਾ ਜੀ, ਗਾਂਹ ਤੌਰ ਤੇ। ਵੇਖੋ ਜੀ, ਬਹੁਤ ਕੁਆਲਿਟੀ ਵਾਲੀ ਮੈਂਹ, ਜਿਹਨੂੰ ਕਹਿੰਦੇ ਚੱਡੇ ਲੇਵੇ ਦੀ ਕੁਆਲਿਟੀ ਆ।
ਮਹੀਂ ਸਾਰੀ ਵੀਰੇ ਹਾਥੀ ਆ ਗਏ।
ਠੀਕ ਜੀ।
ਤੇ ਫਿਰ ਚਵਾ ਪਸਮਾ ਜਿਹੜਾ ਮੈਂ ਤੇ ਵੀਰ ਥੱਲੇ ਬਹਿ ਗਿਆ ਨਾ, ਉੱਠ ਕੇ ਨਾ ਜਾਊਗਾ।
ਹਾਂਜੀ,
ਜਿੰਨੀ ਆਮ ਮਹੀਂ ਕੋ ਦੁੱਧ ਹੁੰਦਾ ਨਾ, ਛੋਟੀ ਮਹੀਂ ਕੋ ਜਿੰਨਾ ਦੁੱਧ ਹੁੰਦਾ, ਉਨੀ ਮਹੀਂ ਦੀ ਗਾੜ ਆ।
ਠੀਕ ਜੀ। ਉਨੀ ਗਾੜ ਹੈ।
ਸਾਢੇ ਤਿੰਨ ਕਿਲੋ ਲਾਗੇ ਮੈਂ ਦੀ ਗਾੜ ਹੀ ਗਾੜ ਹੋਊ, ਏਦਾਂ ਦੀ ਮੈਂ।
ਠੀਕ ਜੀ। ਵੇਖੋ ਜੀ, ਮਹੀਂ ਦਾ ਜੰਪਲ ਬਹੁਤ ਹੀ ਵੱਡਾ ਆ, ਕੁਆਲਿਟੀ ਆ, ਸਿੰਗਾਂ ਦੀ ਕੁਆਲਿਟੀ, ਥਣ ਲੇਵੇ ਦੀ ਜਿਹਨੂੰ ਕਹਿੰਦੇ ਆ ਪੂਰੀ ਗੱਡਵੀਂ ਮੈਂ ਆ ਸਿਰੇ ਦੀ।
ਹੁਣ ਮਹੀਂ ਵੀਰ ਜਿਹੜੀ ਠੰਡਾ ਕਰਕੇ ਇਹਦਾ ਸ਼ਾਟ ਵੀ ਲਾਇਆ ਸੀ ਘਰ, ਮਹੀਂ ਦੋ ਚਵਾਈਆਂ ਤਿੰਨ ਘਰ ਹੋਈਆਂ ਆ ਗਏ।
ਠੀਕ ਜੀ। ਹਾਂਜੀ,
ਜਿਹੜੀ ਮਹੀਂ ਹੁਣ ਚੱਲਣ ਦੀ ਵਧੀਆ, ਜਿਹੜਾ ਕੰਡੇ ਦੇ ਦੁੱਧ ਚਾੜਨ ਦੀ ਆ ਸੋਲਾਂ ਕਿਲੋ ਜੇ ਸਾਢੇ ਸੋਲਾਂ ਜੇ ਹੁਣ, ਤੇ ਮਹੀਂ ਤੇ ਪੂਰੀ ਫੁੱਲ ਆਸ ਆ ਵੀ ਵੀਹ ਕਿਲੋ ਤੋਂ ਬਾਹਰ ਮਹੀਂ ਚੱਲੂਗੀ।
ਠੀਕ ਹੈ ਵੀਰ ਜੀ।
ਜਿਹੜਾ ਮਰਜ਼ੀ ਵੀਰ ਭਰਾ
ਵੀਹ ਕਿਲੋ।
ਢਾਂਚਾ ਬੜਾ
ਮਹੀਂ ਕੰਡਾ ਲਵਾ ਕੇ ਲੈ ਜਾਏ, ਵੀਹ ਕਿਲੋ ਤੋਂ ਬਾਹਰ ਵਾਲੀ ਮਹੀਂ ਆ, ਅੰਦਰ ਵਾਲੀ ਨਹੀਂ।
ਵੇਖੋ ਜੀ, ਆ ਪਰਲੇ ਆਪਣੇ ਥਣ ਵਿਖਾਤੇ ਆ, ਇਧਰੋਂ ਵੇਖੋ ਤੇ ਮਹੀਂ ਦੇ ਵਿੱਚ ਜੋ ਕਰਤੂਤਾਂ ਕੁਆਲਿਟੀ ਆ ਉਹ ਦੂਰੋਂ ਪਛਾਣੀ ਜਾਂਦੀ ਆ ਪੂਰੀ, ਜਿਹਨੂੰ ਕਹਿੰਦੇ ਨਸਲ ਬੋਲਣ ਦੀ ਮੈਂ ਦੇ ਵਿੱਚ। ਠੀਕ ਹੈ ਜੀ। ਉਤੋਂ ਵੇਖੋ ਜੀ, ਬਾਠੇ ਕੂਟਾ ਪੂਰਾ ਚੌੜਾ ਮੈਂ ਦਾ, ਮੰਜਾ ਡੱਠਣ ਵਾਲੀ ਗੱਲ ਹੋਈ ਆ।
ਠੰਡੀ ਧੀਰੀ ਬੜੀ, ਜਿੱਥੇ ਮਰਜ਼ੀ ਖਿਲਾ।
ਠੀਕ ਹੈ ਜੀ।
ਚੰਗੀ ਬਾਡੀ ਬੋਡੀ ਆ ਮੈਂ ਦੀ ਵੀਰ, ਅਸਲ ਚੀਜ਼ ਆ ਕੁਆਲਿਟੀ ਵਾਲੀ ਫੇਸ ਦੀ।
ਤੁਸੀਂ ਪਿੱਛੋਂ ਹੋ ਕੇ ਵੇਖ ਲਓ ਸਾਰੀ ਚੋਗੇ ਮੱਝ ਵੇਖੋ।
ਬਾਕੀ ਵੀਰ ਜਿਹੜਾ ਵੀਰਾਂ ਭਰਾਵਾਂ ਦੇ ਘਰ ਸ਼ੁਰੂ ਤੋਂ ਚੰਗਾ ਚੰਗਾ ਮਾਲ ਗਿਆ ਮਈਆਂ ਆਪਣੀਆਂ, ਤੇ ਪ੍ਰਮਾਤਮਾ ਦੀ ਘੜੀ ਨੂੰ ਜਿਹੜੇ ਜਿਹੜੇ ਗਾਹਕ ਆਪਣੇ ਕੋਲ ਜੁੜੇ ਆ ਨਾ, ਚੰਗੀ ਚੰਗੀ ਮੈਂ ਦੇ ਸ਼ੌਕੀਨ ਆ।
ਹਾਂਜੀ ਹਾਂਜੀ। ਬੱਚਾ ਜੇ।
ਬਚਾ ਕੱਟੀ
ਠੀਕ ਆ। ਕੱਟੀ ਵੇ, ਕੱਟੀ ਮਗਰ ਪਾਲਣੀ ਵਾਲੀ, ਏਡੀ ਵੱਡੀ ਮੈਂ ਦੀ ਕੱਟੀ ਪਾਲਣੀ ਜ਼ਰੂਰੀ। ਠੀਕ ਹੈ ਵੀਰ ਜੀ। ਦੱਸੋ ਬਾਈ ਜੀ।
ਪੂਰੀ ਨਾਪੀ ਮੈਂ। ਤੇ ਬਾਕੀ ਵੀ ਜਿਹੜਾ ਕੋਈ ਵੀਰ ਭਰਾ ਮੈਂ ਦਾ ਸ਼ੌਕੀਨ ਹੋਇਆ ਨਾ, ਤੇ ਫੋਨ ਤੇ ਮੁੱਲ ਕਰਨਾ ਫੋਨ ਅੱਛੇ ਰੇਟ ਦੀ ਮੈਂ ਫੋਨ ਤੇ ਮੁੱਲ ਕਰ ਲਾਂਗੇ।
ਹਾਂਜੀ, ਫੋਨ ਦੇ ਮੁੱਲ ਕਰ ਲਾਂਗੇ। ਓਕੇ, ਠੀਕ ਹੈ ਜੀ।
ਪਰ ਮੈਂ ਜਿਹੜਾ ਵੀ ਵੀਰ ਮੁੱਲ ਲਾਵੇ, ਵੀਹ ਕਿਲੋ ਦੀ ਆਰਡਰ ਰੱਖ ਕੇ ਲਾਵੇ, ਸਾਈ ਪਾ ਦੇ, ਅੱਜ ਤੋਂ ਅੱਠਾਂ ਦਿਨਾਂ ਨੂੰ ਵੀਹ ਕਿਲੋ ਕੰਡਾ ਲੈ ਵੀ ਆਪਣਾ ਲਵਾ ਕੇ ਘੱਲ ਦਾਂਗੇ।
ਹਾਂ, ਠੀਕ ਹੈ ਜੀ।
ਏਦਾਂ ਦੀ ਮੈਂ
ਦੇਖੋ ਜੀ, ਬਹੁਤ ਨਸਲੀ ਬਰੀਡ ਮੈਂ ਦੇ ਆ, ਪੂਰੀ ਕੁਆਲਿਟੀ ਆ।
ਹੁਣ ਵੀ ਕਿਸੇ ਵੀਰ ਨੇ ਚੋਣੀ ਆ ਨਾ, ਸਤਾਰਾਂ ਕਿਲੋ ਨੂੰ ਕੰਡਾ ਲਵਾ ਦੂਗੇ।
ਠੀਕ ਆ ਬਾਈ।
ਸੋਲਾਂ ਕਿਲੋ ਸਤਾਰਾਂ ਕਿਲੋ ਹੁਣ ਚੋ ਕੇ ਲੈ ਜਾ,
ਠੀਕ ਹੈ ਜੀ। ਠੀਕ ਹੈ,
ਏਦਾਂ ਦੀ ਚੀਜ਼ ਆ ਮਹੀਂ, ਅਸਲ ਕੁਆਲਿਟੀ ਵਾਲੀ।
ਠੀਕ ਹੈ ਬਾਈ ਜੀ, ਓਕੇ। ਹਾਂਜੀ, ਅੱਗੇ ਅੱਗੇ ਨਹੀਂ, ਮੈਂ ਮੈਂ ਕਾਲੀ ਮੋਹਰਾਂ ਚ।
ਆਹ ਮਹੀਂ ਆ ਵੀਰ, ਮਹੀਂ ਹੈਗੀ ਆ ਕੋਈ ਸੂਆ ਲਾ ਲੇ ਤੀਜਾ ਤੇ ਭਾਵੇਂ ਲਾ ਲੇ ਚੌਥਾ।
ਹਾਂਜੀ,
ਆਹ ਬੱਚਾ ਮਹੀਨੇ ਦੀ ਸੂਈ ਆ, ਪੰਦਰਾਂ ਕਿਲੋ ਦੁੱਧ ਹੋਣਾ ਹੋਊਗਾ ਮਹੀਂ ਮਗਰ ਕੱਟਾ।
ਆ ਜੇ ਕੀ ਮਾਲੀ ਆ ਗਿਆ ਮਗਰ।
ਮਹੀਨੇ ਦੀ ਮੈਂ ਸੂਈ ਆ, ਖੁੱਲਾ ਦੁੱਧ ਛੱਡਿਆ, ਪੰਦਰਾਂ ਕਿਲੋ ਦੁੱਧ ਹੋਊ ਮੈਂ ਦੇ ਕੋਲ ਹੁਣ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਦੇਖੋ ਜੀ, ਵੱਡੇ ਕੱਦ ਦੀ ਤੇ ਲੇਵੇ ਦੀ ਤੇ ਜੈਡ ਬਲੈਕ ਮੈਂ ਆ ਪੂਰੀ, ਜਿਹਨੂੰ ਕਹਿੰਦੇ ਨਸਲ ਮੈਂ ਜੇ ਪੂਰੀ ਆ ਤੇ ਕੁਆਲਿਟੀ ਵਾਲੀ ਆ। ਥਣ ਲੇਵੇ ਦੀ, ਚੱਡੇ ਦੀ ਪੂਰੀ ਪਛਾਣ ਤੁਹਾਨੂੰ ਵੀ। ਦੇਖੋ, ਕਰੋ ਚੈੱਕ।
ਇਹ ਸਾਡੇ ਲਾਗੇ ਵੀਰ ਆਪਣੇ ਲਾਗੇ ਤੋਂ ਮੈਂ ਲਈ ਆ ਤੇ ਉਧਰ ਦੀ ਮੈਂ ਆ, ਤੇ ਸਰਪੰਚ ਕੋਲ ਇੱਥੋਂ ਮੈਂ ਲਈ ਆ।
ਠੀਕ ਜੀ।
ਪਰ ਇਹ ਆ ਵੀ ਮਹੀਂ ਵੀਹ ਕਿਲੋ ਇੱਕੀ ਕਿਲੋ ਮੈਂ ਨੇ ਦੁੱਧ ਕੱਢਿਆ, ਚੰਗੀ ਖਾਨਦਾਨੀ ਮਹੀਂ ਆ ਕਿ ਅਸਲ ਚੀਜ਼ ਇਹਦੀ।
ਠੀਕ ਜੀ। ਓਕੇ ਜੀ।
ਜਿਹੜਾ ਕੋਈ ਵੀਰ ਭਰਾ ਮੈਂ ਦਾ ਗਾਹਕ, ਜਿਹੜਾ ਮੈਂ ਦਾ ਗਾਹਕ
ਤੇ ਜਵਾਬ ਜੀ ਮੋਗਾ ਲੱਗਾ ਕੱਟਣੇ
ਮੋਗਾ।
ਹੋਇਆ ਨਾ,
ਤੇ ਬਹਿਣ ਵਾਲੀ ਗੱਲ ਹੈ।
ਠੀਕ ਜੀ।
ਜਿਹੜਾ ਇਹ ਮਹੀਂ ਦਾ ਗਾਹਕ ਹੋਇਆ, ਪਹਿਲਾਂ ਜਦੋਂ ਮਹੀਂ ਆਈ ਉਦੋਂ ਦੀ ਇਹਦੀ ਵੀਡੀਓ ਪਾ ਦਾਂਗੇ।
ਹਾਂਜੀ,
ਚੰਗੀਆਂ ਭਲੀਆਂ ਮਹੀਆਂ ਜਿਹੜੀਆਂ ਮੁਕਾਬਲੇ ਦੀਆਂ ਚਵਾਈ ਵਾਲੀਆਂ, ਉਹਨਾਂ ਦੇ ਵਿੱਚ ਮੈਂ ਨੇ ਨੰਬਰ ਲਏ ਆ। ਏਦਾਂ ਦੀ ਮਹੀਂ ਆ,
ਠੀਕ ਹੈ। ਇਦਾਂ ਦੀ ਮੈਂ ਆ ਤੇ ਕੱਦ ਵੇਖੋ, ਮੈਂ ਤਾਂ ਬੇਲ ਵੇਖੋ ਵੀ ਬਹੁਤ ਹੀ ਕੁਆਲਿਟੀ ਵਾਲੀ ਆ ਤੇ ਚੱਡੇ ਲੇਵੇ ਦੀ ਪੂਰੀ ਪਾਸ ਤੇ ਵਧੀਆ ਕੁਆਲਿਟੀ ਆ।
ਖਾਨਦਾਨੀ ਮਹੀਂ ਆ ਕਿਤੇ ਉਹੋ ਜਿਹੀ।
ਤੇ ਮਗਰ ਆਹ ਮਾਲੀ ਵੇਖੋ, ਕਰ ਲਓ ਚੈੱਕ, ਮਾਲੀ ਮਗਰ ਪਾਲਣੀ ਵਾਲਾ।
ਦੱਸੋ ਵੀਰ ਜੀ ਕੀ ਮੁੱਲ ਇਹਦਾ?
ਇਹ ਵੀਰ ਜਿੰਨੀ ਕੀਮਤ ਤੇ ਉਦੋਂ ਮਹੀਂ ਆਈ ਆ, ਉਸ ਹਿਸਾਬ ਨਾਲ ਤੇ ਕੋਈ ਮੁੱਲ ਲਾ ਨਹੀਂ ਸਕਦਾ। ਤਿੰਨ ਸਾਢੇ ਤਿੰਨ ਲੱਖ ਦੀ ਮਹੀਂ ਉਦੋਂ ਸਰਪੰਚ ਨੇ ਮੈਂ ਲਿਆਂਦੀ ਅੱਠ ਦਸ ਛੇ, ਤੇ ਜਿਹੜੀ ਗੱਲ ਆ, ਮਾਲ ਤੁਹਾਨੂੰ ਪਤਾ ਥੋੜਾ ਘੱਟ ਸਾਂਭੀ ਉਹਨੇ, ਮੈਂ ਟੁੱਟ ਗਈ ਹੁਣ।
ਠੀਕ ਹੈ ਵੀਰ ਜੀ।
ਹਾਂ ਤੇ ਨਾ ਸਵਾ ਲੱਖ ਦੀ ਹੋਊਗੀ।
ਸਵਾ ਲੱਖ ਦੀ ਯੈਸ ਨੋ।
ਜੱਸ ਨੋ ਵੀ,
ਜੈਸ ਨੂੰ ਸਵਾ ਲੱਖ ਦੀ ਮੈਂ ਦਵਾਂਗੇ ਇਹ ਗੱਲ।
ਚਲੋ ਯੈਸ ਨੋ ਇਹਦਾ ਰੇਟ ਸਵਾ ਲੱਖ।
ਜੱਸ ਨੋ।
ਠੀਕ
ਮਹੀਂ ਵੀਰ ਕੋਈ ਕੱਲੀ ਲੱਸੀ ਵੱਲ ਨਾ ਵੇਖੇ, ਇੱਕ ਬੰਨੇ ਸਾਰਾ ਹੀ ਜ਼ਿ- ਜ਼ਿਲ੍ਹਾ ਫੋਲੇ, ਇਹ ਇਹ ਕੱਲੀ ਜ਼ਖਮੂਗੀ ਇਸ ਤਰ੍ਹਾਂ ਦੀ ਮਹੀਂ।
ਬਾਕੀ ਢਾਂਚਾ ਵੇਖੋ ਮੈਂ ਸਿੰਗਲ ਹੱਡੀ।
ਠੀਕ ਹੈ ਜੀ, ਸਵਾ ਲੱਖ ਦੀ ਯੈਸ ਨੋ ਜੀ। ਠੀਕ ਹੈ ਭਾਈ ਜੀ। ਅੱਗੇ ਨੀਲੀ ਆ ਗਈ ਤੁਹਾਡੀ।
ਆਹ ਨੀਲੀ ਦੀ ਝੋਟੀ ਆ ਵੀਰ, ਜਿਹਦੇ ਸ਼ੁਰੂ ਤੋਂ ਅਸੀਂ ਬੜੇ ਚੰਗੇ ਸ਼ੌਕੀਨ ਰਹੇ ਆ, ਤੇ ਚੰਗੀ ਕੁਆਲਿਟੀ ਵਾਲੀ ਝੋਟੀ ਆ।
ਹਾਂਜੀ ਹਾਂਜੀ।
ਦੁੱਧ ਹੋਊਗਾ ਹੁਣ ਚੌਦਾਂ ਕਿਲੋ, ਚੌਦਾਂ ਕਿਲੋ ਦੁੱਧ ਆ ਤੇ ਝੋਟੀ ਦੁੱਧ ਸੋਲਾਂ ਸਤਾਰਾਂ ਕਿਲੋ ਵਧੀਆ ਆਰਾਮ ਨਾਲ ਚੱਲੂਗੀ, ਤੇ ਚੰਗੀ ਕੁਆਲਿਟੀ ਵਾਲੀ ਸਿਰੇ ਦੀ ਝੋਟੀ,
ਠੀਕ ਹੈ, ਚੌਦਾਂ ਕਿਲੋ। ਠੀਕ ਹੈ ਜੀ। ਓਕੇ ਜੀ। ਵੇਖੋ ਜੀ, ਝੋਟੀ ਪੂਰੀ ਸਾਫ਼ ਹੈ, ਕੁਆਲਿਟੀ ਵਾਲੀ ਆ ਤੇ ਥਣ ਲੇਵੇ ਦੀ ਝੋਟੀ ਇਹ ਵੀ ਪੂਰੀ ਬੈਸਟ ਹੈ, ਵਧੀਆ ਕੁਆਲਿਟੀ ਝੋਟੀ ਹੈ ਤੇ ਥਣ ਲੇਵਾ ਪੂਰਾ ਖੁੱਲਾ ਹੈ।
ਪੂਰੀ ਝੋਟੀ ਵੀਰ ਵੱਡੀ ਆ, ਦੁੱਧ ਵਾਲੀ ਮਹੀਂ ਆ ਵੀਰ, ਕੁਆਲਿਟੀ ਵਾਲੀ ਝੋਟੀ ਆ। ਸਿਰੇ ਦੀ ਝੋਟੀ ਆ ਵੀਰ, ਜਿਹੜੀ ਮਹੀਂ ਸਾਡੇ ਕੋਲ ਲੱਖੋਂ ਬਾਹਰ ਮਹੀਂ ਜਾਊਗੀ ਨਾ, ਉਹ ਤੋਕੜ ਗੱਭਣ ਵੀ ਮਹੀਂ ਅਸੀਂ ਪੂਰੇ ਮੁੱਲ ਤੇ ਚੁੱਕ ਦਿੰਦੇ।
ਠੀਕ ਹੈ।
ਤੇ ਚੰਗੀ ਸਿਰੇ ਦੀ ਝੋਟੀ ਹੈ, ਕੁਆਲਿਟੀ ਵਾਲੀ ਤੇ ਦੁੱਧ ਵਾਲੀ, ਚਵਾ ਦੀ ਤੇ ਪਸਮਾ ਦੀ ਇੱਕ ਨੰਬਰ ਹੋਊਗੀ। ਮਗਰ ਕੱਟਾ ਵੀਰ ਇਹਦੇ। ਬਹੁਤ ਜ਼ਿਆਦਾ ਚੰਗੀ ਆ।
ਦੱਸੋ ਜੀ।
ਮੁੱਲ ਵੀਰ ਝੋਟੀ ਦਾ ਭਾਵੇਂ ਇਹਦਾ ਜੋ ਮਰਜ਼ੀ ਕਰੀਏ, ਇਹ ਹਾਂ ਤੇ ਨਾ ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ,
ਥਾਂ ਥੁਣ ਬੜਾ ਸੋਹਣਾ ਲੱਗਾ।
ਇੱਕ ਪੰਤਾਲੀ ਦੀ।
ਇੱਕ ਪੰਤਾਲੀ।
ਠੀਕ, ਜੈਸ ਨੋ ਜੀ।
ਇੱਕ ਪੰਤਾਲੀ ਦੀ ਜੈਸ ਲੋ ਝੋਟੀ ਦਵਾਂਗੇ।
ਜੱਸ ਨੋ ਵੀਰ ਜੀ।
ਪਰ ਵੀਰੇ ਕੋਈ ਉਹੋ ਜਿਹੀਆਂ ਨਹੀਂ ਆ ਮਈਆਂ, ਜਿਹੜੀ ਗੱਲ ਆ ਵੀਰ ਭਰਾ ਕੋਈ ਦੂਰੋਂ ਚੱਲ ਕੇ ਆਉਂਦਾ, ਰਹਿਣ ਸਹਿਣ ਦਾ ਪ੍ਰਬੰਧ ਫੁੱਲ ਆ, ਆਪਣੀ ਤਸੱਲੀ ਕਰਕੇ ਝੋਟੀ ਨੂੰ ਖੜੇ,
ਠੀਕ ਹੈ। ਆ ਬੱਚਾ।
ਹਾਂਜੀ,
ਠੀਕ
ਤਸੱਲੀ ਕਰਕੇ ਹੱਥ ਪਾਵੇ ਝੋਟੀ ਨੂੰ, ਜੋ ਦੁੱਧ ਕਹਿ ਦਾਂਗੇ ਚਵਾ ਦਾਂਗੇ।
ਪਤਾ ਜੀ ਮੈਨੂੰ, ਪਤਾ ਜੀ।
ਠੀਕ ਠੀਕ ਹੈ ਬਾਈ ਜੀ।
ਦੁੱਧ ਵੀਰ ਜੀ ਜੋ ਕਹਿ ਦਾਂਗੇ ਤੇ ਚਵਾ ਦਾਂਗੇ, ਜਿਹੜੀ ਗੱਲ ਆ ਆਪਣੀ ਤਸੱਲੀ ਕਰਕੇ ਫੇਰ ਝੋਟੀ ਨੂੰ ਹੱਥ ਪਾਵੇ, ਜਿਹੜੀ ਗੱਲ
ਠੀਕ ਹੈ। ਵੇਖੋ ਜੀ, ਪੂਰੀ ਸਾਫ ਝੋਟੀ ਹੈ, ਕੁਆਲਿਟੀ ਵਾਲੀ, ਪੂਰੀ ਸ਼ੌਕੀਨ ਝੋਟੀ ਹੈ। ਠੀਕ ਹੈ ਵੀਰ ਜੀ।
ਕੁਆਲਿਟੀ ਵਾਲੀ ਸਿਰੇ ਦੀ ਜਿੰਨੀ ਹੈਗੀ।
ਟਾਈਮੋ ਟਾਈਮ ਚਵਾਈ ਵਾਲੀਆਂ ਝੋਟੀਆਂ ਇਹ। ਠੀਕ ਹੈ।
ਹੁਣ ਗਾੜੀ ਵੀਰ ਹੌਲੇ ਭਾਅ ਦੀਆਂ ਮੱਝਾਂ, ਬਿਲਕੁਲ ਭਾਅ ਜਾਇਜ਼, ਬਿਲਕੁਲ ਜਾਇਜ਼।
ਇਹ ਸਾਰੇ ਰੇਟ ਹੋਲਾ। ਠੀਕ ਹੈ ਜੀ।
ਆਹ ਝੋਟੀ ਵੀਰ ਪਹਿਲਣ ਕੱਟੀ ਸੂਈ ਆ, ਪਹਿਲਣ ਕੱਟੀ ਸੂਈ ਆ, ਬਹੁਤ ਜ਼ਿਆਦਾ ਚੰਗੀ ਠੰਡੀ ਧੀਰੀ, ਥਣ ਵੇਖ ਵੀਰ ਕਿੱਡਾ ਦੋਹਰਾ ਲੱਗਾ, ਥੋੜੀ ਸਾਂਭੀ ਘੱਟ, ਸੇਵਾ ਘੱਟ ਕੀਤੀ।
ਹਾਂਜੀ। ਠੀਕ ਹੈ। ਹਾਂਜੀ।
ਚੰਗੀ ਉਧਰ ਦੀਆਂ ਮਈਆਂ ਦੀ ਕੱਟੀ, ਪਰ ਪੜੀ ਵੀਰ ਇੱਧਰ ਆ ਕੇ ਭਲ ਭੁਲਿਆ ਥੋੜੀ ਬਹੁਤੀ ਆਵੇ, ਲੱਤਾਂ ਨੂੰ ਮਾੜੀ ਮਾੜੀ ਹੈਗੀ ਭਲ, ਜਿਹੜੀ ਗੱਲ ਆ, ਬਾਕੀ ਚਵਾ ਪਸਮਾ ਦੀ ਇੱਕ ਨੰਬਰ ਆ।
ਠੀਕ ਹੈ। ਠੀਕ ਹੈ।
ਥਣ ਵੇਖ ਵੀਰ ਕੀ ਲੱਗਾ, ਪਹਿਲਣ ਕਟਿੰਗ, ਦੂਜੇ ਤੀਜੇ ਸੂਏ ਦਾ ਥਣ ਲੱਗਾ।
ਠੀਕ ਹੈ ਵੀਰ ਜੀ।
ਇਹ ਪਹਿਲਾਂ ਪਹਿਲਾ ਸੂਆ ਇਹਦਾ?
ਪਹਿਲਾਂ ਪਹਿਲਾਂ
ਦੇਖੋ ਜੀ, ਪਹਿਲਾਂ ਸੂਏ ਝੋਟੀ ਆ, ਥਣ ਕੁਆਲਿਟੀ ਬਹੁਤ ਵਧੀਆ ਲੱਗਾ ਤੇ ਝੋਟੀ ਪੂਰੀ ਖਾ ਪੀ ਕੇ ਸਿੱਧੀ ਹੋਈ ਨਹੀਂ ਆ, ਥੋੜੇ ਦਿਨਾਂ ਤੱਕ ਪੂਰੀ ਵਧੀਆ ਹੋਈ ਨਹੀਂ, ਸਾਫ਼ ਹੋਈ ਨਹੀਂ ਝੋਟੀ। ਤੇ ਬੱਚਾ ਆੜ ਆ?
ਹਾਂਜੀ।
ਠੀਕ ਹੈ ਵੀਰ ਜੀ।
ਬਿਲਕੁਲ ਤਾਜ਼ੀ ਸੂਈ ਹੈ ਵੀਰੇ, ਹਜੇ ਬੋਲਾ ਉਹ ਝੋਟੀ ਤੋਂ ਅੱਠ ਕਿਲੋ, ਝੋਟੀ ਦੁੱਧ ਦਸ ਕਿਲੋ ਮੱਝ ਨਾਲ ਦੇਈ ਜਾਊਗੀ।
ਹਾਂਜੀ।
ਬਾਕੀ ਜਵਾਬ ਸਮਾਜ ਇੱਕ ਨੰਬਰ ਆ ਤੇ ਮੁੱਲ ਬਿਲਕੁਲ ਜਾਇਜ਼, ਸੱਠ ਚੋਂ ਵੀ ਦੋ ਕਰ ਦਾਂਗੇ ਅਠਵੰਜਾ ਹਜ਼ਾਰ ਦੀ।
ਹਾਂਜੀ। ਹੂੰ। ਅਠਵੰਜਾ ਹਜ਼ਾਰ ਦੀ?
ਪੰਜਾਹ ਜੀ।
ਠੀਕ ਜੀ।
ਹਾਂ ਨਾ ਹੀ ਐਂਡ ਪਚਵੰਜਾ ਦੀ,
ਪਚਵੰਜਾ ਦੀ?
ਪਚਵੰਜਾ ਜੀ।
ਪਚਵੰਜਾ ਹਜ਼ਾਰ ਦੀ ਐਂਡ, ਪਚਵੰਜਾ ਹਜ਼ਾਰ ਦੀ ਕੱਟੀ ਦੇਵਾਂਗੇ, ਪਰ ਨਹੀਂ ਮਿਲਦੀ ਸਾਰੀ ਏਰੀਏ 'ਚ ਨਹੀਂ ਮਿਲਦੀ।
ਚਲੋ ਠੀਕ ਹੈ।
ਸਾਫ ਸਿੰਗੀ ਬੜੀ ਹੈ, ਸਾਫ ਇੰਨੇ ਦੀ ਤੋਕੜ ਆ, ਜੇ ਕੋਈ ਸੇਵਾ ਕਰਦੇ ਰਾਜੀ ਕਰਦੇ।
ਠੀਕ ਹੈ। ਅੱਗੇ ਜੀ।
ਆਹ ਝੋਟੀ ਦਾ ਵੀਰ ਬੱਚਾ ਮਰਿਆ ਆ, ਭਾਵੇਂ ਕੋਈ ਸੱਤ ਕਿਲੋ ਦੁੱਧ ਆ, ਡੇਢ ਕੁ ਮਹੀਨੇ ਦੀ ਸੂਈ ਆ, ਭਾਵੇਂ ਕੋਈ ਤਿੰਨਾਂ ਹੀ ਲਾ ਕੇ ਆਪਣੀ ਸਮਝ ਕਰਨੀ ਕਿਸੇ ਨੇ ਵੀਰ।
ਹਾਂਜੀ। ਠੀਕ ਹੈ।
ਝੋਟੀ ਦਾ ਦੁੱਧ ਸੱਤ ਕਿਲੋ ਹੋਊ ਵਧੀਆ, ਤੇ ਬਾਕੀ ਨਸਲ ਕੁਆਲਿਟੀ ਵਾਲੀ ਆ, ਸਾਫ ਸੁਥਰੀ,
ਹਾਂਜੀ। ਓਕੇ ਜੀ।
ਜਵਾਬ ਸਮਾਦ ਦੀ ਇੱਕ ਨੰਬਰ।
ਹਾਂਜੀ।
ਬਾਕੀ ਇਹ ਪਹਾੜੇ ਤੇ ਹੁੰਦੀ ਆ ਆਪਣੀ ਸਾਰੇ
ਪਹਾੜੇ ਦੇ ਬਿਲ ਪੈਂਦੀ ਇਦਾਂ ਵੀਰ, ਬਹੁਤ ਜ਼ਿਆਦਾ ਠੰਡੀ ਧੀਰੀ ਆ। ਮੁੱਲ ਬਿਲਕੁਲ ਜਾਇਜ਼ ਪੰਤਾਲੀ ਹਜ਼ਾਰ ਦੀ ਦਾਂਗੇ, ਪੰਤਾਲੀ ਹਜ਼ਾਰ ਦੀ ਜੈਸ ਨੂੰ, ਜੈਸ ਨੂੰ ਪੰਤਾਲੀ ਹਜ਼ਾਰ ਦੀ ਬਿਲਕੁਲ ਜਾਇਜ਼ ਵੀਰ ਭਾਅ ਆ।
ਹਾਂਜੀ। ਪੰਤਾਲੀ ਹਜ਼ਾਰ ਦੀ? ਜੈਸ ਨੋ ਰੇਟ? ਠੀਕ ਹੈ।
ਥਾਂ ਥਾਂ ਵੇਖੋ ਕਿੱਡਾ
ਜਾਣ ਦਿਓ ਜੀ।
ਸੁਥਰੀ ਝੋਟੀ ਆ, ਦੁੱਧ
ਸੋਹਣਾ ਲੱਗਾ।
ਠੀਕ ਹੈ ਜੀ।
ਵਾਲੀ ਵਧੀਆ ਕੁਆਲਿਟੀ ਵਾਲੀ।
ਠੀਕ ਹੈ ਜੀ। ਪੰਤਾਲੀ ਹਜ਼ਾਰ ਦੀ ਜੈਸ ਨੋ ਰੇਟ ਲਓ, ਕਰ ਲਓ ਚੈੱਕ।
ਆਹ ਮਈਆਂ ਵੀਰ ਜੀ ਇਹ ਦੋਵੇਂ ਹੋ ਗਈਆਂ ਵੇਚੀਆਂ ਨੇ, ਇਹ ਵੀ ਗਈਆਂ ਨੇ।
ਇਹ ਹੋ ਗਈਆਂ, ਇਹ ਵੀ ਗਈਆਂ ਦੋਵੇਂ ਮਈਆਂ। ਠੀਕ, ਠੀਕ ਹੈ ਜੀ।
ਆਹ ਵੈੜ ਆ ਵੀਰ ਤੋਕੜ, ਵੱਡੀ ਵੱਡੀ ਵੱਛੀ ਆ, ਬਿਲਕੁਲ ਜਾਇਜ਼ ਭਾਅ ਨਾਲ ਵੀ ਜਿਹੜਾ ਮਰਜ਼ੀ ਲੈ ਲੇ। ਹਾਂ ਨਾ ਹੀ ਅੱਠ ਹਜ਼ਾਰ ਦੀ ਦੇ ਦਾਂ।
ਹਾਂਜੀ। ਅੱਠ ਹਜ਼ਾਰ ਦੀ? ਠੀਕ ਹੈ ਜੀ। ਲਓ ਜੀ, ਵੱਡੀ ਵੈੜ ਹੈ ਕੁਆਲਿਟੀ ਵਾਲੀ ਤੇ ਜੈਸ ਨੋ ਰੇਟ ਦਾ ਅੱਠ ਹਜ਼ਾਰ। ਲੈ ਆਓ ਵੀਰ ਜੀ। ਦੇਖੋ ਵੱਡੀ ਵੈੜ ਹੈ, ਗਾਂ ਫਾਰਮ ਵਾਲੀ ਵੈੜ ਹੈ, ਗਾਂ ਤਿਆਰ ਕੀਤੀ, ਪੂਰੇ ਮੁੱਲ ਦੀ ਆ, ਪੂਰੀ ਕੁਆਲਿਟੀ ਵਾਲੀ ਆ।
ਹਾਂ ਵੱਛੀ ਸਾਂਭ ਲੈ ਵੀਰ, ਪੰਜਾਹ ਹਜ਼ਾਰ ਦਾ ਬਾਹਰ ਟੱਪ ਕੇ ਵੇਚਣਾ।
ਠੀਕ ਜੀ। ਹੈ ਪਸ਼ੂ ਬਾਈ ਜੀ?
ਹਾਂਜੀ ਹਾਂਜੀ ਵੀਰ ਜੀ, ਬਾਕੀ ਮਾਲ ਆਪਣਾ ਘਰ ਚੰਗਾ ਵਾ, ਚੰਗੀ ਚੰਗੀ ਵੀਰ ਕੀਮਤ ਦੀਆਂ ਮਈਆਂ, ਉਹਨਾਂ ਬਾਰੇ ਸਾਰੀ ਡਿਟੇਲ ਦੱਸਾਂਗੇ।
ਠੀਕ ਹੈ। ਹਾਂਜੀ।
ਜਿਹੜੇ ਵੀਰ ਭਰਾ ਮਈਆਂ ਰੱਖਦੇ ਸ਼ੌਂਕੀ ਆ ਤੇ ਜਿਹੜੇ ਇਹ ਕੰਮ ਵਾਲੇ ਜੁੜੇ, ਚਲੋ ਸਾਡੀ ਵੀਡੀਓ ਵੇਖਦੇ ਕਈ ਵੀਰ ਨਵੇਂ ਮੁੰਡੇ ਉੱਠਦੇ ਆ ਤੇ ਬੜਾ ਬੜਾ ਚੰਗੀਆਂ ਮਈਆਂ ਵੀ ਟੌਪ ਦੀਆਂ ਲਾਈਆਂ ਘਰ ਅਸੀਂ, ਤੇ ਅਜੇ ਹੋਰ ਚੰਗੀ ਚੰਗੀ ਬਰੀਡ ਨਸਲ ਵਾਲੀਆਂ ਮਈਆਂ ਜਿਹੜੀਆਂ ਹੋਰ ਪਾਉਣੀਆਂ ਨਾਲ ਚੰਗੀਆਂ।
ਠੀਕ ਜੀ। ਹਾਂਜੀ ਹਾਂਜੀ। ਠੀਕ ਜੀ ਵੀਰ ਜੀ। ਠੀਕ ਹੈ ਬਾਈ।
ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ।
ਬਾਕੀ ਵੀਰ ਜੀ, ਹਰ ਮਹੀਂ ਨਹੀਂ ਸਾਡੇ ਕੋਲ ਘਰ ਡੱਕੀ ਜਾਂਦੀ, ਨਹੀਂ ਤੇ ਇਹੋ ਇਹੋ ਜਿਹੀ ਮਹੀਂ ਅਸੀਂ ਲੈ ਲੈਂਦੇ ਆ ਵੀ ਸ਼ੌਕੀਨ ਆ ਵੀ ਜਿਹਦੇ ਤੁਹਾਨੂੰ ਪਤਾ ਹਰ ਕੋਈ ਚੰਗਾ ਡੰਗਰ ਘਰ ਹੀ ਨਾਲ ਡੱਕਿਆ ਜਾਂਦਾ।
ਠੀਕ ਜੀ। ਸਹੀ ਗੱਲ ਜੀ।
ਜਿਹੜੀ ਗੱਲ ਹੈ ਜਨਰਲ ਟੌਪ ਟੌਪ ਤੇ ਜਿਹੜੀ ਗੱਲ ਹੁੰਦੀ ਆ।
ਹਾਂਜੀ, ਚਲੋ ਠੀਕ ਜੇ। ਤੇ ਆਹ ਪਸ਼ੂ ਬਾਈ ਕੋਲ ਬਹੁਤ ਕੁਆਲਿਟੀ ਵਾਲੇ ਸੋਹਣੇ, ਲਾਈਕ ਕਮੈਂਟ ਸ਼ੇਅਰ ਮਾਰੋ ਅੱਜ। ਤੇ ਵਧੀਆ ਪਸ਼ੂ ਬਾਈ ਕੋਲ ਬਹੁਤ ਸ਼ਾਨਦਾਰ। ਠੀਕ ਹੈ ਨਾ ਬਾਈ ਜੀ?
ਬਾਕੀ ਵੀਰ ਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਾਨਵਰ ਟੌਪ ਤੋਂ ਟੌਪ ਦੇ ਮਿਲਣਗੇ।
ਹਾਂਜੀ।
ਜਿਹੜਾ ਕੋਈ ਵੀਰ ਭਰਾ ਆਉਂਦਾ, ਆਪਣੀ ਤਸੱਲੀ ਕਰਕੇ ਲੈ ਜੇ, ਜਿਹਨੂੰ ਯਕੀਨ ਆ ਉਹ ਮੈਂ ਲਵੇ ਇਦਾਂ ਮਗੜ ਜਿਹੜੀ ਗੱਲ ਹੈ।
ਹਾਂਜੀ। ਠੀਕ ਹੈ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ ਜੀ।
ਜਿੰਨੀ ਸੰਗਤ ਜੁੜੀ ਹੈ ਸਾਰਿਆਂ ਦਾ ਧੰਨਵਾਦ।
ਧੰਨਵਾਦ ਬਾਈ ਜੀ, ਬਹੁਤ ਸੋਹਣੇ ਪਸ਼ੂ। ਸਤਿ ਸ਼੍ਰੀ ਅਕਾਲ ਜੀ।